ਇਹ ਨਾ truck ਆ ਰਿਹਾ ਸੀ ਪਠਾਨਕੋਟ ਤੋਂ ਸਾਈਡ ਤੋਂ ਤੇ ਇਹ ਜਲੰਧਰ ਵਾਲੇ ਵੱਲ ਸਾਈਡ ਜਾ ਰਿਹਾ ਸੀਗਾ ਤੇ motercycle ਵਾਲੇ ਜਿਹੜੇ ਨਾ ਬਲਗੜਾ ਚੌਕ ਵਾਲਾ ਸਾਈਡ ਪੁਲ ਦੇ ਥੱਲੋਂ ਦੀ ਦਾ ਰਸਤਾ, ਛੋਟਾ ਰਸਤਾ, ਇਹ ਉਧਰ ਦੀ ਆ ਰਹੇ ਸੀਗੇ। ਇਹ ਲਗੇ ਵਿੱਚ ਜਗ੍ਹਾ ਗਈ ਖਾਲੀ, ਇਹ ਨਾ ਰਸਤਾ ਲਗੇ ਕ੍ਰੋਸ ਕਰਨ। ਜਿੱਦਾਂ ਕ੍ਰੋਸ ਕਰਨ ਲੱਗੇ ਤੇ ਉਦੋਂ truck ਉਹਨੇ ਵੇਖਿਆ ਨਾ ਤੇ truck ਦੀ ਠੋਕਰ ਲੱਗੀ ਤੇ ਇਹ ਅੱਗੇ ਉਹਦੇ ਡਿੱਗ ਪਏ ਨੇ। ਤੇ ਇੱਕ ਜਿਹੜਾ motercycle ਚਲਾਉਂਦਾ ਸੀ ਉਹ ਡਿੱਗਿਆ ਖੱਬੇ ਪਾਸੇ, ਉਹ ਡਿੱਗਿਆ ਬਾਅਦ 'ਚ ਉਹਦੇ ਥੋੜੀ ਬਾਅਦ ਲੱਗੀ ਹੈ ਤੇ ਜਿਹੜਾ ਸੱਜੇ ਪਾਸੇ ਡਿੱਗਿਆ ਉਹਦੇ ਸਿਰ ਦੇ ਉੱਤੋਂ truck ਨਿਕਲ ਗਿਆ। ਤੇ ਅਸੀਂ ਮੌਕੇ ਦਾ truck ਵੀ ਫੜ ਲਿਆ ਤੇ truck ਦਾ ਡਰਾਈਵਰ ਵੀ ਫੜ ਲਿਆ। ਡਰਾਈਵਰ ਨੂੰ ਅਸੀਂ ਛੱਡ ਆਏ ਆ ਥਾਣੇ। ਇਹ ਨੰਬਰ ਹੈਗਾ PB 065 ਆ, ਮੇਰੇ ਖਿਆਲ ਜਾਂ ਪਠਾਨਕੋਟ ਦਾ ਹੋਊਗਾ ਜਾਂ ਇੱਧਰ ਦਾ ਹੋਊਗਾ, ਜਲੰਧਰ ਦਾ ਹੋਊਗਾ। ਤੇ ਉਹ ਬੰਦੇ ਜਿਹੜੇ ਆ ਦੋ, ਪਤਾ ਲੱਗਾ ਵੀ ਰਾਵਾਂ ਪਿੰਡ ਦੇ ਆ। ਜਿਹੜਾ ਬੰਦਾ ਚਲਾ ਰਿਹਾ ਸੀ ਉਹ ਵੀ ਮੇਰੇ ਖਿਆਲ ਖਰੇ ਹੈਂਡੀਕੈਪ ਸੀਗਾ, ਉਹਦੇ ਕੋਲੋਂ ਜਿਹੜੀ ਹੁੰਦੀ ਨਾ ਆਪਣੀ ਖੁੰਡੀ ਜਿਹੀ, ਉਹ ਵੀ ਖੁੰਡੀ ਨਾਲ ਪਈ ਆ। ਉਹਦੇ ਸਿਰ ਤੋਂ truck ਨਿਕਲਿਆ, ਉਹਦੇ ਥਾਂ ਹੀ ਉਹਦੀ ਮੌਤ ਹੋ ਗਈ ਵਿਚਾਰੇ ਦੀ। ਇੱਕ ਦੂਜੇ ਨੂੰ ਅਸੀਂ ਜਿਹੜਾ ਹਸਪਤਾਲ ਛੱਡ ਆਏ ਆ, ਦੂਸਰੇ ਡੈੱਡ ਬੋਡੀ ਜਿਹੜੀ ਟੈਂਪੂ ਕਰ ਲਿਆ, ਉਹ 'ਚ ਰੱਖ ਕੇ ਤੇ ਉਹ ਵੀ ਅਸੀਂ ਹਸਪਤਾਲ ਲੱਗੇ ਭੇਜਣ।
ਆ ਗਿਆ।
ਹੋਰ।
ਉਹ ਮੇਰੀ ਫੋਟੋ ਲੈ ਵਿੱਚ।
ਆ ਡਰਾਈਵਰ ਹੈ?
ਉਹ ਥਾਣੇ ਬਿਠਾਇਆ।
ਅੱਛਾ।
ਡਰਾਈਵਰ ਥਾਣੇ। ਆ ਗਿਆ।
ਹੋਰ।
ਉਹ ਮੇਰੀ ਫੋਟੋ ਲੈ ਵਿੱਚ।
ਆ ਡਰਾਈਵਰ ਹੈ?
ਉਹ ਥਾਣੇ ਬਿਠਾਇਆ।
ਅੱਛਾ।
ਡਰਾਈਵਰ ਥਾਣੇ।
ਇਹ ਨਾ truck ਆ ਰਿਹਾ ਸੀ ਪਠਾਨਕੋਟ ਤੋਂ ਸਾਈਡ ਤੋਂ ਤੇ ਇਹ ਜਲੰਧਰ ਵਾਲੇ ਵੱਲ ਸਾਈਡ ਜਾ ਰਿਹਾ ਸੀਗਾ ਤੇ motercycle ਵਾਲੇ ਜਿਹੜੇ ਨਾ ਬਲਗੜਾ ਚੌਕ ਵਾਲਾ ਸਾਈਡ ਪੁਲ ਦੇ ਥੱਲੋਂ ਦੀ ਦਾ ਰਸਤਾ, ਛੋਟਾ ਰਸਤਾ, ਇਹ ਉਧਰ ਦੀ ਆ ਰਹੇ ਸੀਗੇ। ਇਹ ਲਗੇ ਵਿੱਚ ਜਗ੍ਹਾ ਗਈ ਖਾਲੀ, ਇਹ ਨਾ ਰਸਤਾ ਲਗੇ ਕ੍ਰੋਸ ਕਰਨ। ਜਿੱਦਾਂ ਕ੍ਰੋਸ ਕਰਨ ਲੱਗੇ ਤੇ ਉਦੋਂ truck ਉਹਨੇ ਵੇਖਿਆ ਨਾ ਤੇ truck ਦੀ ਠੋਕਰ ਲੱਗੀ ਤੇ ਇਹ ਅੱਗੇ ਉਹਦੇ ਡਿੱਗ ਪਏ ਨੇ। ਤੇ ਇੱਕ ਜਿਹੜਾ motercycle ਚਲਾਉਂਦਾ ਸੀ ਉਹ ਡਿੱਗਿਆ ਖੱਬੇ ਪਾਸੇ, ਉਹ ਡਿੱਗਿਆ ਬਾਅਦ 'ਚ ਉਹਦੇ ਥੋੜੀ ਬਾਅਦ ਲੱਗੀ ਹੈ ਤੇ ਜਿਹੜਾ ਸੱਜੇ ਪਾਸੇ ਡਿੱਗਿਆ ਉਹਦੇ ਸਿਰ ਦੇ ਉੱਤੋਂ truck ਨਿਕਲ ਗਿਆ। ਤੇ ਅਸੀਂ ਮੌਕੇ ਦਾ truck ਵੀ ਫੜ ਲਿਆ ਤੇ truck ਦਾ ਡਰਾਈਵਰ ਵੀ ਫੜ ਲਿਆ। ਡਰਾਈਵਰ ਨੂੰ ਅਸੀਂ ਛੱਡ ਆਏ ਆ ਥਾਣੇ। ਇਹ ਨੰਬਰ ਹੈਗਾ PB 065 ਆ, ਮੇਰੇ ਖਿਆਲ ਜਾਂ ਪਠਾਨਕੋਟ ਦਾ ਹੋਊਗਾ ਜਾਂ ਇੱਧਰ ਦਾ ਹੋਊਗਾ, ਜਲੰਧਰ ਦਾ ਹੋਊਗਾ। ਤੇ ਉਹ ਬੰਦੇ ਜਿਹੜੇ ਆ ਦੋ, ਪਤਾ ਲੱਗਾ ਵੀ ਰਾਵਾਂ ਪਿੰਡ ਦੇ ਆ। ਜਿਹੜਾ ਬੰਦਾ ਚਲਾ ਰਿਹਾ ਸੀ ਉਹ ਵੀ ਮੇਰੇ ਖਿਆਲ ਖਰੇ ਹੈਂਡੀਕੈਪ ਸੀਗਾ, ਉਹਦੇ ਕੋਲੋਂ ਜਿਹੜੀ ਹੁੰਦੀ ਨਾ ਆਪਣੀ ਖੁੰਡੀ ਜਿਹੀ, ਉਹ ਵੀ ਖੁੰਡੀ ਨਾਲ ਪਈ ਆ। ਉਹਦੇ ਸਿਰ ਤੋਂ truck ਨਿਕਲਿਆ, ਉਹਦੇ ਥਾਂ ਹੀ ਉਹਦੀ ਮੌਤ ਹੋ ਗਈ ਵਿਚਾਰੇ ਦੀ। ਇੱਕ ਦੂਜੇ ਨੂੰ ਅਸੀਂ ਜਿਹੜਾ ਹਸਪਤਾਲ ਛੱਡ ਆਏ ਆ, ਦੂਸਰੇ ਡੈੱਡ ਬੋਡੀ ਜਿਹੜੀ ਟੈਂਪੂ ਕਰ ਲਿਆ, ਉਹ 'ਚ ਰੱਖ ਕੇ ਤੇ ਉਹ ਵੀ ਅਸੀਂ ਹਸਪਤਾਲ ਲੱਗੇ ਭੇਜਣ।